ਜੀ ਸਰ, ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਾਰਨ ਬਣੇ ਜਿਹੜਾ ਪਾਰਟੀ ਕਾਂਗਰਸ ਦੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ?
ਜੀ, ਸਭ ਤੋਂ ਪਹਿਲਾਂ ਤੇ ਗੁਰਦੀਪ ਜੀ, ਮੈਂ ਤੁਹਾਡੇ ਚੈਨਲ ਦਾ ਬਹੁਤ welcome ਕਰਦਾ ਔਰ ਅ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਭਾਈਚਾਰੇ ਆ, ਕ੍ਰਿਸਚਨ ਭਾਈਚਾਰੇ, ਸਿੱਖ ਭਾਈਚਾਰੇ, ਹਿੰਦੂ ਭਾਈਚਾਰੇ, ਸਾਰਿਆਂ ਨੂੰ ਜੈ ਮਸੀਹ ਦੀ ਐਂਡ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਟਿਕਟ ਜ- ਮਤਲਬ ਜਿਹੜੀ ਆਪਣਾ ਅ, ਅਸਤੀਫਾ ਦੇਣ ਦਾ ਕਾਰਨ ਜਿਹੜਾ ਤੁਸੀਂ ਮੇਰੇ ਕੋਲ ਪੁੱਛ ਰਹੇ ਹੋ, ਉਹ ਇਹੀ ਹੈ ਕਿ ਕਾਂਗਰਸ ਪਾਰਟੀ ਵੱਲੋਂ ਵੱਡੇ ਲੈਵਲ ਤੇ ਸਿਰਫ ਤਰਸੇਮ ਸਹੋਤਾ ਨੂੰ ਨਹੀਂ ਇਗਨੋਰ ਕੀਤਾ ਗਿਆ, ਪੂਰੇ ਭਾਈਚਾਰੇ ਨੂੰ ਇਗਨੋਰ ਕੀਤਾ ਗਿਆ ਵਾ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ ਔਰ ਜਦੋਂ ਕੁਝ ਮੰਗਿਆ ਜਾਂਦਾ ਤਾਂ ਉਦੋਂ ਇਹ ਇਹ ਸਮਝਦੇ ਆ ਵੀ ਸਾਡੇ ਕੋਲ ਪਤਾ ਨਹੀਂ ਕੀ ਮੰਗ ਲਿਆ ਵਾ। ਔਰ ਸਾਨੂੰ ਵੀ ਚਾਹੀਦੀਆਂ ਟਿਕਟਾਂ, ਸਾਨੂੰ ਵੀ ਚਾਹੀਦੀਆਂ। ਇਹ ਇਹ ਥੋੜ੍ਹਾ ਕਿ ਤੁਸੀਂ ਚੇਅਰਮੈਨੀ ਦਾ ਲੋਲੀਪਾਪ ਦੇ ਕੇ ਤੇ ਤੁਸੀਂ ਕਿਸੇ ਨੂੰ ਮਤਲਬ ਸੈਟਿਸਫਾਈਡ ਕਰ ਦਿਓ, ਕਿਉਂਕਿ ਜਿੱਥੇ ਤੱਕ ਭਾਈਚਾਰੇ ਦੀ ਸੇਵਾ ਕਰਨ ਵਾਲੀ ਗੱਲ ਆ, ਉੱਥੇ ਚੇਅਰਮੈਨੀਆਂ ਦਾ ਜਿਹੜਾ ਸਿੱਧਾ ਸਿੱਧਾ ਫਾਇਦਾ ਉਹ ਸਾਨੂੰ ਹੁੰਦਾ ਆ ਔਰ ਭਾਈਚਾਰੇ ਨੂੰ ਉਦੋਂ ਫਾਇਦਾ ਹੁੰਦਾ ਜਦੋਂ ਭਾਈਚਾਰੇ ਵਾਲੇ ਵਾਸਤੇ ਕੋਈ ਵੱਡਾ ਜਿਹੜਾ ਪ੍ਰੋਜੈਕਟ ਆਉਂਦਾ ਵਾ, ਚਾਹੇ ਕੋਈ ਟਿਕਟ ਮਿਲਦੀ ਆ, ਕੋਈ ਸੰਸਦ ਦੇ ਵਿੱਚ ਜਾ ਕੇ ਅਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਾਂ। ਔਰ ਇਸ ਤਰੀਕੇ ਦੇ ਨਾਲ ਜਿਹੜਾ ਸਾਨੂੰ ਮਤਲਬ ਜਿਹੜਾ ਪਾਰਟੀ ਦੀ ਵੇਟ ਕਰਕੇ, ਪਾਰਟੀ ਦਾ ਪੂਰਾ ਪੂਰਾ ਅਣਗੌਲਿਆ ਹੋਣ ਤੋਂ ਬਾਅਦ ਅਸੀਂ ਇਹ ਜਿਹੜਾ ਅਸਤੀਫਾ ਭੇਜਿਆ ਵਾ ਪਾਰਟੀ ਨੂੰ।
ਉਹ ਗੱਲ ਕੀਤੀ, ਅਹ, ਅਸਤੀਫਾ ਦੇ ਦਿੱਤਾ, ਟਿਕਟ ਮਿਲ ਗਈ ਸੁਖਜਿੰਦਰ ਸਿੰਘ ਰੰਧਾਵਾ ਨੂੰ, ਔਰ ਡਿਪਟੀ ਸਾਬਕਾ ਡਿਪਟੀ ਸੀ।
ਜੀ। ਹਾਂਜੀ।
ਕਾਫੀ ਲੰਬਾ ਅਰਸਾ ਤੁਸੀਂ ਅ, ਪਾਰਟੀ ਦੇ ਵਿੱਚ ਕੰਮ ਕੀਤਾ ਵਾ, ਤੁਸੀਂ ਭਾਈਚਾਰੇ ਦੀ ਏਕਤਾ ਦੀ ਗੱਲ ਕਰਦੇ ਹੋ, ਤੁਹਾਡੇ ਹੋਰ ਵੀ ਦੋ ਜਿਹੜੇ ਕੈਂਡੀਡੇਟ ਜਿਹੜੇ ਅ, ਇੱਕ ਆਜ਼ਾਦ ਜਿਹੜੇ ਉਹ ਖੜ ਗਏ ਨੇ, ਕੀ ਕਹਿਣਾ, ਕਿਵੇਂ ਇਕੱਠ ਇਕੱਠੇ ਕਰ ਪਾਓਗੇ?
ਜੀ। ਜੀ। ਹਾਂਜੀ। ਦੇਖੋ, ਭਾਈਚਾਰੇ ਦੇ ਵਿੱਚ ਬਹੁਤ ਵੱਡਾ ਰੋਸ਼ ਆ, ਉਹਨਾਂ ਨੂੰ ਇਕੱਠੇ ਕਰ ਲਾਂਗੇ। ਅ, ਕਾਦੀਆਂ ਤੋਂ ਮੇਰਾ ਰੋਬਨ ਆਪਣਾ ਛੋਟਾ ਭਰਾ ਵਾ, ਉਹਨੂੰ ਮੈਂ ਕੰਟਰੋਲ ਕਰ ਲਾਂਗਾ। ਮੇਰੀ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਆ, ਉਹਨੇ ਮੈਨੂੰ ਕਿਹਾ ਕਿ ਜੇਕਰ ਤੁਸੀਂ ਆ ਜਾਂਦੇ ਹੋ ਮੈਦਾਨ ਦੇ ਵਿੱਚ ਤੇ ਮੈਂ ਪਿੱਛੇ ਹਟ ਜਾਵਾਂਗਾ। ਔਰ ਇਸ ਤਰ੍ਹਾਂ ਹੋਰਨਾਂ ਨੂੰ ਵੀ ਮਿਲਾਉਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਸਾਡੇ ਕੋਲ ਇੱਕ ਵੱਡਾ ਤਜਰਬਾ ਵਾ। ਇਹ ਕੰਮ ਤਜਰਬਿਆਂ ਨਾਲ ਹੁੰਦੇ, ਕੋਈ ਐਵੇਂ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਦੂਸਰੇ ਕੈਂਡੀਡੇਟ ਆ ਉਹਨਾਂ ਨੂੰ ਵੀ ਕੰਟਰੋਲ ਕਰਾਂਗੇ। ਅਸੀਂ ਆਪਣੇ ਵੇਖੋ, ਅ, ਸਾਡੇ ਹੋਰ ਜਿਹੜੇ ਪੁਰਾਣੇ ਲੀਡਰ ਸੀ ਉਹਨਾਂ ਦੇ ਕੋਲ ਜਾ ਜਾ ਕੇ, ਡੋਰ ਟੂ ਡੋਰ ਜਾ ਕੇ ਉਹਨਾਂ ਨੂੰ ਕੰਟਰੋਲ ਕੀਤਾ ਆ ਔਰ ਉਹਨਾਂ ਨੇ ਇਹੋ ਬੇਨਤੀ ਕੀਤੀ ਕਿ ਠੀਕ ਆ, ਸਾਨੂੰ ਇੱਕ ਵਾਰੀ ਮੌਕਾ ਦਿਓ, ਅਸੀਂ ਫਰੈਸ਼ ਕੈਂਡੀਡੇਟ ਹੈਗੇ ਆ। ਔਰ ਫਰੈਸ਼ਰ ਦੇ ਵਿੱਚ ਬੜਾ ਫਰਕ ਹੁੰਦਾ, ਕਿਉਂਕਿ ਜਦੋਂ ਬੰਦਾ ਕਈ ਵਾਰੀ ਕੋਈ ਦੋ ਵਾਰ ਟਿਕਟ ਲੜਦਾ, ਕੋਈ ਇਲੈਕਸ਼ਨ ਲੜਦਾ, ਚਾਰ ਵਾਰ ਲੜਦਾ, ਉਹਦਾ ਜਿਹੜਾ ਇੰਪ੍ਰੈਸ਼ਨ ਜਿਹੜਾ ਖਤਮ ਹੋ ਚੁੱਕਾ ਹੁੰਦਾ ਵਾ ਕਿਤੇ ਨਾ ਕਿਤੇ।
ਸਹੋਤਾ ਜੀ, ਇਹ ਪਾਰਟੀ ਜਿਹੜੀ ਵਿਤਕਰੇ ਕਿਉਂ ਕਰਦੀਆਂ ਨੇ?
ਇਹ ਵਿਤਕਰੇ ਦਾ ਸਵਾਲ ਜਿਹੜਾ ਮੈਂ ਬਾਹਰ ਵੀ ਦੱਸ ਰਿਹਾ ਸੀਗਾ ਕਿ ਉਹ ਕਾਂਗਰਸ ਹੁਣ ਰਹਿ ਹੀ ਨਹੀਂ ਗਈ ਆ ਜਿਹੜੀ ਕਾਂਗਰਸ ਪਹਿਲਾਂ ਸੀਗੀ। ਕਾਂਗਰਸ ਧਰਮ ਨਿਰਪੱਖ ਪਾਰਟੀ ਆ ਔਰ ਇਹ ਹਮੇਸ਼ਾ ਹਰ ਇੱਕ ਤ- ਪਾਰਟੀ ਦਾ, ਹਰ ਇੱਕ ਧਰਮਾਂ ਦਾ ਸਾਦ ਮਤਲਬ ਅ, ਮਾਣ ਸਨਮਾਨ ਕਰਦੀ ਆ। ਔਰ ਹੁਣ ਦੇਖ ਰਹੇ ਹਾਂ ਕਿ ਕਿਸੇ ਧਰਮ ਦਾ ਕੋਈ ਮਾਣ ਸਨਮਾਨ ਨਹੀਂ, ਕਿਸੇ ਸਮੁਦਾਇ ਦਾ ਕੋਈ ਮਾਣ ਸਨਮਾਨ ਨਹੀਂ। ਅਸੀਂ ਕਹਿ ਰਹੇ ਹਾਂ ਕਿ ਬਾਰ-ਬਾਰ ਕਿ ਸਾਡਾ ਭਾਈਚਾਰਾ ਪੰਜ ਲੱਖ ਦੀ ਗਿਣਤੀ ਦੇ ਵਿੱਚ ਆ ਔਰ ਸਾਨੂੰ ਟਿਕਟ ਦਿਓ, ਬਟ ਕੋਈ ਧਿਆਨ ਹੀ ਨਹੀਂ ਦਿੰਦੇ ਹੈਗੇ।
ਜੀ, ਕੀ ਤਰਸੇਮ ਸਹੋਤਾ ਨੂੰ ਕਿਸੇ ਪਾਰਟੀ ਵੱਲੋਂ ਕੋਈ ਹੁਣ ਤੱਕ ਕੋਈ ਆਫਰ ਆਇਆ ਵੀ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜ ਲਓ ਜਾਂ ਸਾਡੀ ਪਾਰਟੀ ਸ਼ਾਮਲ ਹੋ ਜਾਓ?
ਦੇਖੋ, ਮੈਨੂੰ ਤਿੰਨ ਚਾਰ ਪਾਰਟੀਆਂ ਦੇ ਆਫਰ ਆਏ ਸੀਗੇ, ਪਰ ਮੈਂ ਇਹ ਕਿਹਾ ਕਿ ਜਦੋਂ ਮੈਂ ਇੱਕ ਐਡੀ ਵੱਡੀ ਪਾਰਟੀ ਛੱਡ ਕੇ ਕਿਸੇ ਛੋਟੀ ਪਾਰਟੀ ਨੂੰ ਕੋਈ ਨੂੰ ਜੁਆਇਨ ਨਹੀਂ ਕਰਾਂਗਾ, ਔਰ ਮੇਰਾ ਇਹੋ ਹੀ ਇੱਕ ਟਾਰਗੇਟ ਆ ਕਿ ਮੈਂ ਇੰਡੀਪੈਂਡੈਂਟ ਰਹਾਂਗਾ ਔਰ ਜਿੰਨੀ ਹੁਣ ਦੀ ਸੇਵਾ ਤੇਈ ਸਾਲ ਤੋਂ ਬਾਅਦ, ਜਿੰਨੀ ਬਾਈ ਤੇਈ ਸਾਲ ਤੋਂ ਬਾਅਦ ਦੀ ਸੇਵਾ, ਉਹ ਆਜ਼ਾਦ ਤਰੀਕੇ ਦੇ ਨਾਲ, ਆਪਣੇ ਤਰੀਕੇ ਦੇ ਨਾਲ ਅਸੀਂ ਸਤਾਈ ਦੇ ਵਿੱਚ ਪਾਰਟੀ ਵੀ ਬਣਾਵਾਂਗੇ ਔਰ ਇੱਕ ਆਪਣੀ ਪਾਰਟੀ ਬਣਾ ਕੇ ਸਤਾਈ ਦੇ ਵਿੱਚ ਲਗਭਗ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੇ ਅਸੀਂ ਐਮਐਲਏ ਆਪਣੇ ਉਤਾਰਾਂਗੇ।
ਤੇ ਮੁੱਖ ਮੁੱਦਾ ਕੀ ਹੋਵੇਗਾ ਤੁਹਾਡਾ ਆਜ਼ਾਦ ਉਮੀਦਵਾਰ ਇਲੈਕਸ਼ਨ ਲੜਨ ਜਾ ਰਹੇ ਹੋ?
ਮੁੱਖ ਮੁੱਦਾ ਆਪਣੇ ਨੌਜਵਾਨ, ਆਪਣੇ ਨੌਜਵਾਨਾਂ ਦੀਆਂ ਭਾਵਨਾ ਨੇ, ਉਹਨਾਂ ਦੀ ਬੇਰੁਜ਼ਗਾਰੀ ਆ, ਔਰ ਆਪਣੇ ਜਿਹੜੇ ਕੁਝ ਲੋਕ ਜਿਹੜੇ ਆ, ਜਿਹੜੇ ਲੈਂਡਲੈਸ ਲੋਕ ਨੇ, ਔਰ ਜਿਹੜੀਆਂ ਸਾਡੀਆਂ ਵਿਡੋਸ ਨੇ, ਜਿੰਨੀਆਂ ਜਿੱਦਾਂ ਕੱਚੀਆਂ ਛੱਤਾਂ ਵਾਲੇ ਲੋਕ ਆ, ਅਸੀਂ ਆਵਾਜ਼ ਪਹੁੰਚਾਉਂਦੇ ਹਾਂ ਪਰ ਉਹ ਕਿਤੇ ਨਾ ਕਿਤੇ ਆਵਾਜ਼ ਨਹੀਂ ਪਹੁੰਚਦੀ। ਔਰ ਇਸ ਕਰਕੇ ਸੋਚਦੇ ਹਾਂ ਕਿ ਜਿੰਨਾ ਚਿਰ ਸੰਸਦ ਦੇ ਵਿੱਚ ਨਹੀਂ ਜਾਵਾਂਗੇ, ਚਾਹੇ ਵਿਧਾਨ ਸਭਾ ਦੇ ਵਿੱਚ ਨਹੀਂ ਜਾਵਾਂਗੇ, ਓਨਾ ਚਿਰ ਕੋਈ ਗੱਲ ਨਹੀਂ ਬਣਨੀ। ਸੋ ਆਪਣਾ ਟਾਰਗੇਟ ਜਿਹੜਾ ਹੁਣ ਅਗਲਾ ਵਾ ਟਾਰਗੇਟ, ਕੋਈ ਚੇਅਰਮੈਨ ਦਾ ਟਾਰਗੇਟ ਨਹੀਂ ਹੈਗਾ।
ਸਹੋਤਾ ਸਾਹਿਬ, ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵੋਟਰਾਂ ਨੂੰ ਮੇਰਾ ਇਹੋ ਹੀ ਅਪੀਲ ਆ, ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਹੁਣ ਤੁਹਾਡੇ ਸਿਰ 'ਤੇ ਔਰ ਆਪਣੀ ਮਿਹਨਤ ਦੇ ਸਿਰ 'ਤੇ ਆਪਣਾ ਇੱਕ ਜਿਹੜਾ ਇਹ ਫੈਸਲਾ ਲੈ ਚੁੱਕਿਆ ਹਾਂ। ਔਰ ਕਿਉਂਕਿ ਮੈਂ ਇਕੱਲੇ ਨੇ ਫੈਸਲਾ ਨਹੀਂ ਲਿਆ ਹੈਗਾ, ਬਹੁਤ ਸਾਰੇ ਸਮਰਥਕਾਂ ਦੇ ਫੋਨ ਕਾਲਸ ਐਂਡ ਉਹਨਾਂ ਦੇ ਮੇਰੇ ਨਾਲ ਸਿੱਧੇ ਕੰਟੈਕਟ ਹੋਏ ਔਰ ਉਸ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ ਵਾ। ਔਰ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਜਿੰਨੇ ਵੀ ਨੌ ਹਲਕੇ ਆ, ਉਹ ਨੌ ਹਲਕਿਆਂ ਦੇ ਵਿੱਚ ਜਿੰਨੇ ਵੀ ਜਿਹਦੀਆਂ ਵੀ ਕੋਈ ਰਿਸ਼ਤੇਦਾਰੀਆਂ ਨੇ ਔਰ ਜਿੰਨਾ ਵੀ ਕੋਈ ਕੰਟੈਕਟ ਹੈਗੇ ਆ, ਉਹ ਸਾਡੇ ਸਾਡੇ ਰਿਕਮੈਂਡ ਕਰੋ ਤੁਸੀਂ ਤਰਸੇਮ ਸਹੋਤਾ, ਔਰ ਸਾਨੂੰ ਜਿੰਨੀ ਵੀ ਵੱਧ ਤੋਂ ਵੱਧ ਵੋਟ ਐਂਡ ਸਪੋਰਟ ਕਰੋ।
ਕੀ ਸਰ, ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਾਰਨ ਬਣੇ ਜਿਹੜਾ ਪਾਰਟੀ ਕਾਂਗਰਸ ਦੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ?
ਜੀ, ਸਭ ਤੋਂ ਪਹਿਲਾਂ ਤੇ ਗੁਰਦੀਪ ਜੀ, ਮੈਂ ਤੁਹਾਡੇ ਚੈਨਲ ਦਾ ਬਹੁਤ welcome ਕਰਦਾ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਭਾਈਚਾਰੇ ਆ, ਕ੍ਰਿਸਚਨ ਭਾਈਚਾਰੇ, ਸਿੱਖ ਭਾਈਚਾਰੇ, ਹਿੰਦੂ ਭਾਈਚਾਰੇ, ਸਾਰਿਆਂ ਨੂੰ ਜੈ ਮਸੀਹ ਦੀ ਐਂਡ ਸਤਿ ਸ਼੍ਰੀ ਅਕਾਲ, ਨਮਸਕਾਰ।
ਔਰ ਟਿਕਟ ਜ- ਮਤਲਬ ਜਿਹੜੀ ਆਪਣਾ ਅ, ਅਸਤੀਫਾ ਦੇਣ ਦਾ ਕਾਰਨ ਜਿਹੜਾ ਤੁਸੀਂ ਮੇਰੇ ਕੋਲ ਪੁੱਛ ਰਹੇ ਹੋ, ਉਹ ਇਹੀ ਹੈ ਕਿ ਕਾਗਰਸ ਪਾਰਟੀ ਵੱਲੋਂ ਵੱਡੇ ਲੈਵਲ ਤੇ ਸਿਰਫ ਤਰਸੇਮ ਸਹੋਤਾ ਨੂੰ ਨਹੀਂ ਇਗਨੋਰ ਕੀਤਾ ਗਿਆ, ਪੂਰੇ ਭਾਈਚਾਰੇ ਨੂੰ ਇਗਨੋਰ ਕੀਤਾ ਗਿਆ ਵਾ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਕਾਗਰਸ ਪਾਰਟੀ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ ਔਰ ਜਦੋਂ ਕੁਝ ਮੰਗਿਆ ਜਾਂਦਾ ਤਾਂ ਉਦੋਂ ਇਹ ਇਹ ਸਮਝਦੇ ਆ ਵੀ ਸਾਡੇ ਕੋਲ ਪਤਾ ਨਹੀਂ ਕੀ ਮੰਗ ਲਿਆ ਵਾ। ਔਰ ਸਾਨੂੰ ਵੀ ਚਾਹੀਦੀਆਂ ਟਿਕਟਾਂ, ਸਾਨੂੰ ਵੀ ਚਾਹੀਦੀਆਂ। ਇਹ ਇਹ ਥੋੜ੍ਹਾ ਕਿ ਤੁਸੀਂ ਚੇਅਰਮੈਨੀ ਦਾ ਲੋਲੀਪਾਪ ਦੇ ਕੇ ਤੇ ਤੁਸੀਂ ਕਿਸੇ ਨੂੰ ਮਤਲਬ ਸੈਟਿਸਫਾਈਡ ਕਰ ਦਿਓ, ਕਿਉਂਕਿ ਜਿੱਥੇ ਤੱਕ ਭਾਈਚਾਰੇ ਦੀ ਸੇਵਾ ਕਰਨ ਵਾਲੀ ਗੱਲ ਆ, ਉੱਥੇ ਚੇਅਰਮੈਨੀਆਂ ਦਾ ਜਿਹੜਾ ਸਿੱਧਾ ਸਿੱਧਾ ਫਾਇਦਾ ਉਹ ਸਾਨੂੰ ਹੁੰਦਾ ਆ। ਔਰ ਭਾਈਚਾਰੇ ਨੂੰ ਉਦੋਂ ਫਾਇਦਾ ਹੁੰਦਾ ਜਦੋਂ ਭਾਈਚਾਰੇ ਵਾਲੇ ਵਾਸਤੇ ਕੋਈ ਵੱਡਾ ਜਿਹੜਾ ਪ੍ਰੋਜੈਕਟ ਆਉਂਦਾ ਵਾ, ਚਾਹੇ ਕੋਈ ਟਿਕਟ ਮਿਲਦੀ ਆ, ਕੋਈ ਸੰਸਦ ਦੇ ਵਿੱਚ ਜਾ ਕੇ ਅਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਾਂ। ਔਰ ਇਸ ਤਰੀਕੇ ਦੇ ਨਾਲ ਜਿਹੜਾ ਸਾਨੂੰ ਮਤਲਬ ਜਿਹੜਾ ਪਾਰਟੀ ਦੀ ਵੇਟ ਕਰਕੇ, ਪਾਰਟੀ ਦਾ ਪੂਰਾ ਪੂਰਾ ਅਣਗੌਲਿਆ ਹੋਣ ਤੋਂ ਬਾਅਦ ਅਸੀਂ ਇਹ ਜਿਹੜਾ ਅਸਤੀਫਾ ਭੇਜਿਆ ਵਾ ਪਾਰਟੀ ਨੂੰ।
ਉਹ ਗੱਲ ਕੀਤੀ, ਅਹ, ਅਸਤੀਫਾ ਦੇ ਦਿੱਤਾ, ਟਿਕਟ ਮਿਲ ਗਈ ਸੁਖਜਿੰਦਰ ਸਿੰਘ ਰੰਧਾਵਾ ਨੂੰ, ਉਹ ਡਿਪਟੀ ਸਾਬਕਾ ਡਿਪਟੀ ਸੀ।
ਜੀ। ਹਾਂਜੀ।
ਕਾਫੀ ਲੰਬਾ ਅਰਸਾ ਤੁਸੀਂ ਅ, ਪਾਰਟੀ ਦੇ ਵਿੱਚ ਕੰਮ ਕੀਤਾ ਵਾ, ਤੁਸੀਂ ਭਾਈਚਾਰੇ ਦੀ ਏਕਤਾ ਦੀ ਗੱਲ ਕਰਦੇ ਹੋ, ਤੁਹਾਡੇ ਹੋਰ ਵੀ ਦੋ ਜਿਹੜੇ ਕੈਂਡੀਡੇਟ ਜਿਹੜੇ ਅ, ਇੱਕ ਆਜ਼ਾਦ ਜਿਹੜੇ ਉਹ ਖੜ੍ਹ ਗਏ ਨੇ, ਕੀ ਕਹਿਣਾ, ਕਿਵੇਂ ਇਕੱਠ ਇਕੱਠੇ ਕਰ ਪਾਓਗੇ?
ਜੀ ਜੀ। ਹਾਂਜੀ। ਦੇਖੋ, ਭਾਈਚਾਰੇ ਦੇ ਵਿੱਚ ਬਹੁਤ ਵੱਡਾ ਰੋਸ਼ ਆ, ਉਹਨਾਂ ਨੂੰ ਇਕੱਠੇ ਕਰ ਲਾਂਗੇ। ਅ, ਕਾਦੀਆਂ ਤੋਂ ਮੇਰਾ ਰੋਬਨ ਆਪਣਾ ਛੋਟਾ ਭਰਾ ਵਾ, ਉਹਨੂੰ ਮੈਂ ਕੰਟਰੋਲ ਕਰ ਲਾਂਗਾ। ਮੇਰੀ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਆ, ਉਹਨੇ ਮੈਨੂੰ ਕਿਹਾ ਕਿ ਜੇਕਰ ਤੁਸੀਂ ਆ ਜਾਂਦੇ ਹੋ ਮੈਦਾਨ ਦੇ ਵਿੱਚ ਤੇ ਮੈਂ ਪਿੱਛੇ ਹਟ ਜਾਵਾਂਗਾ। ਔਰ ਇਸ ਤਰ੍ਹਾਂ ਹੋਰਨਾਂ ਨੂੰ ਵੀ ਮਿਲਾਉਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਸਾਡੇ ਕੋਲ ਇੱਕ ਵੱਡਾ ਤਜਰਬਾ ਵਾ। ਇਹ ਕੰਮ ਤਜਰਬਿਆਂ ਨਾਲ ਹੁੰਦੇ, ਕੋਈ ਐਵੇਂ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਦੂਸਰੇ ਕੈਂਡੀਡੇਟ ਆ ਉਹਨਾਂ ਨੂੰ ਵੀ ਕੰਟਰੋਲ ਕਰਾਂਗੇ। ਅਸੀਂ ਆਪਣੇ ਵੇਖੋ ਸਾਡੇ ਹੋਰ ਜਿਹੜੇ ਪੁਰਾਣੇ ਲੀਡਰ ਸੀ ਉਹਨਾਂ ਦੇ ਕੋਲ ਜਾ ਜਾ ਕੇ, ਡੋਰ ਟੂ ਡੋਰ ਜਾ ਕੇ ਉਹਨਾਂ ਨੂੰ ਕੰਟਰੋਲ ਕੀਤਾ ਆ। ਔਰ ਉਹਨਾਂ ਨੇ ਇਹੋ ਬੇਨਤੀ ਕੀਤੀ ਕਿ ਠੀਕ ਆ, ਸਾਨੂੰ ਇੱਕ ਵਾਰੀ ਮੌਕਾ ਦਿਓ, ਅਸੀਂ ਫਰੈਸ਼ ਕੈਂਡੀਡੇਟ ਹੈਗੇ ਆ। ਔਰ ਫਰੈਸ਼ਰ ਦੇ ਵਿੱਚ ਬੜਾ ਫਰਕ ਹੁੰਦਾ, ਕਿਉਂਕਿ ਜਦੋਂ ਬੰਦਾ ਕਈ ਵਾਰੀ ਕੋਈ ਦੋ ਵਾਰ ਟਿਕਟ ਲੜਦਾ, ਕੋਈ ਇਲੈਕਸ਼ਨ ਲੜਦਾ, ਚਾਰ ਵਾਰ ਲੜਦਾ, ਉਹਦਾ ਜਿਹੜਾ ਇੰਪ੍ਰੈਸ਼ਨ ਜਿਹੜਾ ਖਤਮ ਹੋ ਚੁੱਕਾ ਹੁੰਦਾ ਵਾ ਕਿਤੇ ਨਾ ਕਿਤੇ।
ਸਹੋਤਾ ਜੀ, ਇਹ ਪਾਰਟੀ ਜਿਹੜੀ ਵਿਤਕਰੇ ਕਿਉਂ ਕਰਦੀਆਂ ਨੇ?
ਇਹ ਵਿਤਕਰੇ ਦਾ ਸਵਾਲ ਜਿਹੜਾ ਮੈਂ ਬਾਹਰ ਵੀ ਦੱਸ ਰਿਹਾ ਸੀਗਾ ਕਿ ਉਹ ਕਾਗਰਸ ਹੁਣ ਰਹਿ ਹੀ ਨਹੀਂ ਗਈ ਆ ਜਿਹੜੀ ਕਾਗਰਸ ਪਹਿਲਾਂ ਸੀਗੀ। ਕਾਗਰਸ ਧਰਮ ਨਿਰਪੱਖ ਪਾਰਟੀ ਆ ਔਰ ਇਹ ਹਮੇਸ਼ਾ ਹਰ ਇੱਕ ਤ- ਪਾਰਟੀ ਦਾ, ਹਰ ਇੱਕ ਧਰਮਾਂ ਦਾ ਸਾਦ ਮਤਲਬ ਮਾਣ ਸਨਮਾਨ ਕਰਦੀ ਆ। ਔਰ ਹੁਣ ਦੇਖ ਰਹੇ ਹਾਂ ਕਿ ਕਿਸੇ ਧਰਮ ਦਾ ਕੋਈ ਮਾਣ ਸਨਮਾਨ ਨਹੀਂ, ਕਿਸੇ ਸਮੁਦਾਇ ਦਾ ਕੋਈ ਮਾਣ ਸਨਮਾਨ ਨਹੀਂ। ਅਸੀਂ ਕਹਿ ਰਹੇ ਹਾਂ ਕਿ ਬਾਰ-ਬਾਰ ਕਿ ਸਾਡਾ ਭਾਈਚਾਰਾ ਪੰਜ ਲੱਖ ਦੀ ਗਿਣਤੀ ਦੇ ਵਿੱਚ ਆ ਔਰ ਸਾਨੂੰ ਟਿਕਟ ਦਿਓ, ਬਟ ਕੋਈ ਧਿਆਨ ਹੀ ਨਹੀਂ ਦਿੰਦੇ ਹੈਗੇ।
ਜੀ, ਕੀ ਤਰਸੇਮ ਸਹੋਤਾ ਨੂੰ ਕਿਸੇ ਪਾਰਟੀ ਵੱਲੋਂ ਕੋਈ ਹੁਣ ਤੱਕ ਕੋਈ ਆਫਰ ਆਇਆ ਵੀ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜ ਲਓ ਜਾਂ ਸਾਡੀ ਪਾਰਟੀ ਸ਼ਾਮਲ ਹੋ ਜਾਓ?
ਦੇਖੋ, ਮੈਨੂੰ ਤਿੰਨ ਚਾਰ ਪਾਰਟੀਆਂ ਦੇ ਆਫਰ ਆਏ ਸੀਗੇ, ਪਰ ਮੈਂ ਇਹ ਕਿਹਾ ਕਿ ਜਦੋਂ ਮੈਂ ਇੱਕ ਐਡੀ ਵੱਡੀ ਪਾਰਟੀ ਛੱਡ ਕੇ ਕਿਸੇ ਛੋਟੀ ਪਾਰਟੀ ਨੂੰ ਕੋਈ ਨੂੰ ਜੁਆਇਨ ਨਹੀਂ ਕਰਾਂਗਾ। ਔਰ ਮੇਰਾ ਇਹੋ ਹੀ ਇੱਕ ਟਾਰਗੇਟ ਆ ਕਿ ਮੈਂ ਇੰਡੀਪੈਂਡੈਂਟ ਰਹਾਂਗਾ ਔਰ ਜਿੰਨੀ ਹੁਣ ਦੀ ਸੇਵਾ ਤੇਈ ਸਾਲ ਤੋਂ ਬਾਅਦ, ਜਿੰਨੀ ਬਾਈ ਤੇਈ ਸਾਲ ਤੋਂ ਬਾਅਦ ਦੀ ਸੇਵਾ, ਉਹ ਆਜ਼ਾਦ ਤਰੀਕੇ ਦੇ ਨਾਲ, ਆਪਣੇ ਤਰੀਕੇ ਦੇ ਨਾਲ ਅਸੀਂ ਸਤਾਈ ਦੇ ਵਿੱਚ ਪਾਰਟੀ ਵੀ ਬਣਾਵਾਂਗੇ ਔਰ ਇੱਕ ਆਪਣੀ ਪਾਰਟੀ ਬਣਾ ਕੇ ਸਤਾਈ ਦੇ ਵਿੱਚ ਲਗਭਗ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੇ ਅਸੀਂ ਐਮ ਐਲ ਏ ਆਪਣੇ ਉਤਾਰਾਂਗੇ।
ਇਹ ਮੁੱਖ ਮੁੱਦਾ ਕੀ ਹੋਵੇਗਾ ਤੁਹਾਡਾ ਆਜ਼ਾਦ ਉਮੀਦਵਾਰ ਇਲੈਕਸ਼ਨ ਲੜਨ ਜਾ ਰਹੇ ਹੋ?
ਮੁੱਖ ਮੁੱਦਾ ਆਪਣੇ ਨੌਜਵਾਨ, ਆਪਣੇ ਨੌਜਵਾਨਾਂ ਦੀਆਂ ਭਾਵਨਾ ਨੇ, ਉਹਨਾਂ ਦੀ ਬੇਰੁਜ਼ਗਾਰੀ ਆ ਔਰ ਆਪਣੇ ਜਿਹੜੇ ਕੁਝ ਲੋਕ ਜਿਹੜੇ ਆ, ਜਿਹੜੇ ਲੈਂਡਲੈਸ ਲੋਕ ਨੇ ਔਰ ਜਿਹੜੀਆਂ ਸਾਡੀਆਂ ਵਿਡੋਸ ਨੇ, ਜਿੰਨੀਆਂ ਜਿੱਦਾਂ ਕੱਚੀਆਂ ਛੱਤਾਂ ਵਾਲੇ ਲੋਕ ਆ, ਅਸੀਂ ਆਵਾਜ਼ ਪਹੁੰਚਾਉਂਦੇ ਆ ਪਰ ਉਹ ਕਿਤੇ ਨਾ ਕਿਤੇ ਆਵਾਜ਼ ਨਹੀਂ ਪਹੁੰਚਦੀ। ਔਰ ਇਸ ਕਰਕੇ ਸੋਚਦੇ ਆ ਕਿ ਜਿੰਨਾ ਚਿਰ ਸੰਸਦ ਦੇ ਵਿੱਚ ਨਹੀਂ ਜਾਵਾਂਗੇ, ਚਾਹੇ ਵਿਧਾਨ ਸਭਾ ਦੇ ਵਿੱਚ ਨਹੀਂ ਜਾਵਾਂਗੇ, ਓਨਾ ਚਿਰ ਕੋਈ ਗੱਲ ਨਹੀਂ ਬਣਨੀ। ਸੋ ਆਪਣਾ ਟਾਰਗੇਟ ਜਿਹੜਾ ਹੁਣ ਅਗਲਾ ਵਾ ਟਾਰਗੇਟ, ਕੋਈ ਚੇਅਰਮੈਨ ਦਾ ਟਾਰਗੇਟ ਨਹੀਂ ਹੈਗਾ।
ਸਹੋਤਾ ਸਾਹਿਬ, ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵੋਟਰਾਂ ਨੂੰ ਮੇਰਾ ਇਹੋ ਹੀ ਅਪੀਲ ਆ, ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਹੁਣ ਤੁਹਾਡੇ ਸਿਰ ਤੇ ਔਰ ਆਪਣੀ ਮਿਹਨਤ ਦੇ ਸਿਰ ਤੇ ਆਪਣਾ ਇੱਕ ਜਿਹੜਾ ਇਹ ਫੈਸਲਾ ਲੈ ਚੁੱਕਿਆ ਹਾਂ। ਔਰ ਕਿਉਂਕਿ ਮੈਂ ਇਕੱਲੇ ਨੇ ਫੈਸਲਾ ਨਹੀਂ ਲਿਆ ਹੈਗਾ, ਬਹੁਤ ਸਾਰੇ ਸਮਰਥਕਾਂ ਦੇ ਫੋਨ ਕਾਲਸ ਐਂਡ ਉਹਨਾਂ ਦੇ ਮੇਰੇ ਨਾਲ ਸਿੱਧੇ ਕੰਟੈਕਟ ਹੋਏ ਔਰ ਉਸ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ ਵਾ। ਔਰ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਜਿੰਨੇ ਵੀ ਨੌ ਹਲਕੇ ਆ, ਉਹ ਨੌ ਹਲਕਿਆਂ ਦੇ ਵਿੱਚ ਜਿੰਨੇ ਵੀ ਜਿਹਦੀਆਂ ਵੀ ਕੋਈ ਰਿਸ਼ਤੇਦਾਰੀਆਂ ਨੇ ਔਰ ਜਿੰਨਾ ਵੀ ਕੋਈ ਕੰਟੈਕਟ ਹੈਗੇ ਆ, ਉਹ ਸਾਡੇ ਸਾਡੇ ਰਿਕਮੈਂਡ ਕਰੋ ਤੁਸੀਂ ਤਰਸੇਮ ਸਹੋਤਾ ਔਰ ਸਾਨੂੰ ਜਿੰਨੀ ਵੀ ਵੱਧ ਤੋਂ ਵੱਧ ਵੋਟ ਐਂਡ ਸਪੋਰਟ ਕਰੋ।